ਪਠਾਨਕੋਟ ਦੇ ਇਕੱਈ ਸਬ ਏਰੀਆ ਵਿੱਚ ਮ- ਮਜ਼ਦੂਰੀ ਕਰਨ ਵਾਲੇ ਮਜ਼ਦੂਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਨੇ ਹੜਤਾਲ ਤੇ ਨੇ। ਤੁਹਾਨੂੰ ਦੱਸ ਦਈਏ ਕਿ ਇਹਨਾਂ ਵੱਲੋਂ ਇਹ ਠੇਕੇਦਾਰ ਦੇ ਉੱਪਰ ਆਰੋਪ ਲਗਾਏ ਜਾ ਰਹੇ ਨੇ ਕਿ ਜਿਹੜੀ ਮਿਹਨਤਾਨਾ ਜਿਹੜਾ ਹੈ ਉਹ ਪੂਰਾ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਚਲਦੇ ਉਹਨਾਂ ਵੱਲੋਂ ਅਹ, ਜਿਹੜਾ ਧਰਨਾ ਦਿੱਤਾ ਜਾ ਰਿਹਾ ਸੀਗਾ, ਪਰ ਉਹਨਾਂ ਦੀ ਜਿਹੜੀ ਮੰਗਾਂ ਨਹੀਂ ਮੰਨੀਆਂ ਗਈਆਂ, ਜਿਸ ਦੇ ਚਲਦੇ ਉਹਨਾਂ ਵੱਲੋਂ ਅੱਜ ਡੀਸੀ ਪਠਾਨਕੋਟ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਾਫੀ ਸੰਖਿਆ ਦੇ ਵਿੱਚ ਜਿਹੜੇ ਮਜ਼ਦੂਰ ਨੇ ਇੱਥੇ ਪਹੁੰਚੇ ਹੋਏ ਨੇ ਤੇ ਆਪਣੀ ਮੰਗਾਂ ਮਨਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਪਰ ਠੇਕੇਦਾਰ ਵੱਲੋਂ ਕੋਈ ਵੀ ਜਿਹੜੀ ਉਹਨਾਂ ਦੀ ਮੰਗ ਨਹੀਂ ਮੰਨੀ ਜਾ ਰਹੀ। ਮਜ਼ਦੂਰਾਂ ਦਾ ਕਹਿਣਾ, ਜੇਕਰ ਸਾਡੀ ਕੋਈ ਮੰਗ ਨਾ ਮੰਨੀ ਗਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਜਿਹੜਾ ਹੈ ਹੋਰ ਤੇਜ਼ ਕੀਤਾ ਜਾਵੇਗਾ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮਜ਼ਦੂਰਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਧਰਨੇ ਦੇ ਦੌਰਾਨ।
ਮੈਂ ਸਰ ਕਾਮਰੇਡ ਬਲਕਾਰ ਚੰਦ ਭਰਿਆਲੜੀ। ਇਹ ਸਾਡੀ ਇਹ ਮ- ਵੈਲ- ਮਜ਼ਦੂਰ ਵੈਲਫੇਅਰ ਸੁਸਾਇਟੀ ਦੀ ਜਿਹੜੀ ਯੂਨੀਅਨ ਹੈ, ਸੇ ਕਰੀਬ ਛੇ ਸੌ ਕੁ ਬੰਦੇ ਦੇ ਲਗਭਗ ਤਿੰਨ ਦਿਨ ਤੋਂ ਲਗਾਤਾਰ ਇਹ ਧਰਨੇ ਤੇ ਬੈਠੇ ਆ। ਅੱਜ ਤੱਕ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਇਸ ਲਈ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਹਾਂ ਕਿ ਜੋ ਹੇਠ ਲਿਖੀਆਂ ਇਹਨਾਂ ਦੀਆਂ ਮੰਗ ਪੱਤਰ ਦੀਆਂ ਮੰਗਾਂ ਉਹ ਪੂਰੀਆਂ ਕੀਤੀਆਂ ਜਾਣ। ਅਗਰ ਮੰਗਾਂ ਪੂਰੀਆਂ ਨਹੀਂ ਕਰਨਗੇ, ਫਿਰ ਜਥੇਬੰਦੀ ਜੋ ਫੈਸਲਾ ਕਰੇਗੀ, ਫਿਰ ਉਹ ਅਗਲਾ ਐਕਸ਼ਨ ਅਸੀਂ ਉਹ ਲਿਖਾਂਗੇ। ਧੰਨਵਾਦ।
ਮੰਗਾਂ ਇਹ ਆ ਜੀ, ਸਾਨੂੰ ਬਹੁਤ ਸਮਾਂ ਹੋ ਗਿਆ ਓਏ ਤੂੰ ਚੁੱਪ ਇੱਕੀ ਸਬ ਏਰੀਆ 'ਚ ਕੰਮ ਕਰਦੇ ਹੋਏ। ਪਿਛਲੇ ਚਾਰ ਪੰਜ ਦਿਨਾਂ ਤੋਂ ਅਸੀਂ ਠੇਕੇਦਾਰ ਨਾਲ ਗੱਲਬਾਤ ਕਰਨ ਦੇ ਚੱਕਰ 'ਚ ਵੀ ਸਾਡੀ ਤਨਖਾਹ ਦਾ ਕੋਈ ਇੰਤਜ਼ਾਮ ਕੀਤਾ ਜਾਏ, ਸਾਡੇ ਬਣਦੇ ਖਰਚੇ ਜੋ ਸਾਡੀ ਤਨਖਾਹ 'ਚ ਜੁੜਨੇ ਚਾਹੀਦੇ ਉਹ ਦੇਣੇ ਚਾਹੀਦੇ ਆ, ਪਰ ਸਾਡੇ ਨਾਲ ਕੋਈ ਵੀ ਇਹੋ ਜਿਹਾ ਪ੍ਰਬੰਧ ਨਹੀਂ ਕੀਤਾ ਗਿਆ ਠੇਕੇਦਾਰ ਵੱਲੋਂ। ਜੇ ਆ ਗੱਲ ਕਰਨ ਆਏ ਤੇ ਉਹਨਾਂ ਨੇ ਬਿਲਕੁਲ ਹੀ ਸਾਨੂੰ ਜਿਸ ਤਰ੍ਹਾਂ ਵੀ ਸਬਜ਼ੀਆਂ ਦਾ ਰੇਟ ਲਾਇਆ ਜਾਂਦਾ, ਉਸੇ ਤਰੀਕੇ ਨਾਲ ਸਾਡੀ ਬੋਲੀ ਲਾਈ ਗਈ ਹੈ।
ਪੰਦਰਾਂ ਰੁਪਏ ਵਧਾਏ।
ਪੰਦਰਾਂ ਰੁਪਏ ਵਧਾ ਰਹੇ ਆ, ਮਤਲਬ ਕਿ ਇੱਕ ਪਰ ਡੇ ਪਿੱਛੇ, ਤੇ ਉਹ ਸਾਨੂੰ ਮਨਜ਼ੂਰ ਨਹੀਂ ਹੈਗੀ। ਨਾ ਸਰਕਾਰੀ ਛੁੱਟੀ ਦੀ ਕੋਈ ਸਹੂਲਤ ਮਿਲਦੀ ਹੈ, ਨਾ ਹੀ ਕਿਸੇ ਫੈਸਿਲਿਟੀ ਦਾ ਇੰਤਜ਼ਾਮ ਕੀਤਾ ਜਾਂਦਾ। ਇੱਕ ਠੇਕੇਦਾਰ ਨੂੰ ਭਰਨ ਵਾਸਤੇ ਸਰਕਾਰਾਂ ਮਤਲਬ ਕਿ ਇੱਕ ਠੇਕੇਦਾਰ ਨੂੰ ਅੱਗੇ ਕਰ ਰਹੀ ਹੈ। ਇੰਨੇ ਗਰੀਬਾਂ ਦਾ ਖੂਨ ਚੂਸ ਕੇ ਠੇਕੇਦਾਰ ਕਿਤੇ ਦੇ ਕਿਤੇ ਪੁੱਜ ਗਿਆ, ਗਰੀਬ ਮਜ਼ਦੂਰ ਉੱਥੇ ਦੇ ਉੱਥੇ ਹੀ ਆ। ਉਹ ਡਾਊਨ ਜਾ ਰਿਹਾ, ਉੱਤੇ ਨਹੀਂ ਜਾ ਰਹੇ। ਠੇਕੇਦਾਰ ਇੱਕ ਸਿੰਗਲ ਪਰਸਨ ਉੱਤੇ ਜਾ ਰਿਹਾ। ਸਾਡੇ ਵੱਲੋਂ ਇਹੀ ਹੈ ਵੀ ਸਾਡਾ ਕੋਈ ਬਣਦਾ ਖਰਚਾ ਜਿਹੜਾ ਨਾਲ ਅਸੀਂ ਆਪਣੇ ਪਰਿਵਾਰ ਦਾ ਚੰਗੇ ਤਰੀਕੇ ਨਾਲ ਪਾਲਣ ਪੋਸ਼ਣ ਕਰ ਸਕੀਏ, ਉਸ ਤਰੀਕੇ ਨਾਲ ਦਿੱਤਾ ਜਾਏ। ਅਸੀਂ ਡੀਸੀ ਸਾਹਿਬ ਕੋਲ ਵੀ ਇਹੀ ਮੰਗ ਲੈ ਕੇ ਆਏ ਹਾਂ ਵੀ ਸਾਡੀ ਸੁਣਵਾਈ ਕੀਤੀ ਜਾਏ, ਸਰਕਾਰ ਅੱਗੇ ਸਾਡੀ ਅਪੀਲ ਪਹੁੰਚਾਈ ਜਾਏ। ਧੰਨਵਾਦ ਜੀ।
ਕੀ ਕਹਿਣਾ ਚਾਹੁੰਦੇ ਹੋ? ਸਰ, ਗੱਲ ਇਹ ਆ ਵੀ ਅਸੀਂ ਦੋ ਹਜ਼ਾਰ ਤੇਰਾਂ ਦੇ ਵਿੱਚ ਕੰਮ ਕਰਨੇ ਆ, ਵੀ ਸਾਡੀ ਜਿਹੜੀ ਤਨਖਾਹ ਹੈ ਜਿਹੜੀ ਵੀ ਬਿਲਕੁਲ ਨਹੀਂ ਵਧਾ ਰਹੇ, ਵੀ ਵਧਾ ਕੀ ਰਿਹਾ, ਕਦੀ ਪੰਦਰਾਂ ਰੁਪਏ ਕਹਿ ਰਿਹਾ ਹੈ, ਕਦੀ ਸਾਨੂੰ ਪੰਜ ਰੁਪਏ ਕਹਿ ਰਿਹਾ ਹੈ। ਵੀ ਸਾਡੀ ਮੰਗ ਇਹੀ ਹੈ ਵੀ ਸਾਡੀ ਜਿਹੜੀ ਤਨਖਾਹ ਜਿਹੜੀ ਜ਼ਿਆਦਾ ਜ਼ਿਆਦਾ ਵੀਹ ਹਜ਼ਾਰ ਦੇ ਲਾਗੇ ਸਾਗੇ ਹੋਣੀ ਚਾਹੀਦੀ ਹੈ, ਜਿਹੜੀ ਮਜ਼ਦੂਰ ਦੀ ਜਿਹੜੀ ਤਨਖਾਹ ਹੈ। ਵੀ ਇਹੀ ਸਰ ਸਾਡੀ ਬੇਨਤੀ ਹੈ।